ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ ਉਹਨਾਂ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਵੈਲਪਮੈਂਟ ਕਰਾਈ ਤੇ ਜੋ ਤਰੰਤਨ ਬਣ ਕੀਜੀਆ ਹੈ ਮਹਿਸੂਸ ਕਰਦੇ ਨੇ ਲੋਕ ਕਿ ਸਾਈ ਵਿੱਚ ਸਰਕਾਰ ਆਪਣੀ ਬਣਨੀ ਹੈ ਸਰਦਾਰ ਸ਼ਬੀਤ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ ਸੋ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜਨਨ ਕੀਤਾ ਅੱਜ ਤਕਰੀਬਨ ਕੋਈ 50 ਪਰਿਵਾਰ ਜਿਹੜੇ ਨੇ 70 70 ਪਰਿਵਾਰ ਦੂਜੀਆਂ ਪਾਰਟੀਆਂ ਜੋ ਕਾਂਗਰਸ ਆੜੂ ਤੋਂ ਛੱਡ ਕੇ ਆਏ ਨੇ ਇਹਨਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਨਰੇਸ਼ ਮਹਾਜਨ ਜੀ ਜੋ ਹਲਕਾ ਇੰਚਾਰਜ ਨੇ ਇਹਨਾਂ ਨੇ ਬੰਦੇ ਜਨਨ ਕਰਾਏ ਨੇ ਭਵਿੰਦਰ ਜੀ ਜੋ ਜੂਤ ਦੇ ਟਿਕ ਹੋਣੇ ਲੀਡਰ ਨੇ ਇਹ ਸਾਰੇ ਜਿਹੜੇ ਨੇ ਸਾਡੀ ਪਾਰਟੀ ਜਨਨ ਕੀਤਾ ਹੈ ਨਾ ਗੁਰਕਮਾਲ ਸਿੰਘ ਮਾਲੀ ਸਾਡੇ ਨਾਲ ਅੱਜ ਇਥੇ ਹਾਜ਼ਰ ਹੋਏ ਨੇ ਕਾਦੀਆਂ ਤੋਂ ਇੰਚਾਰਜ ਨੇ ਮੈਂ ਜਿਨ੍ਹਾਂ ਪਰਵਾਰਾਂ ਨੇ ਜਿਨ੍ਹਾਂ ਪਰਵਾਰਾਂ ਦੇ ਮੁਖੀਆਂ ਨੇ ਤੇ ਜੂਹ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜੁਆਇਨ ਕਰਕੇ ਸਾਡਾ ਮਾਣ ਵਧਾਇਆ ਮੈਨੂੰ ਜੀ ਆਇਆਂ ਕਹਿੰਦਾ ਆ ਧੰਨਵਾਦ ਕਰਨਾ ਹੈ ਕਿ ਸਵਾ ਹੋਣ ਤੇ ਉਹਨਾਂ ਦਾ ਪੂਰਾ ਸਤਿਕਾਰ ਮਾਨ ਰੱਖਾਂ ਸਾਡੀ ਸਰਪੰਚੀ ਤੋਂ ਇਹ ਤਿੰਨ ਸ਼ਹਿਰਾਂ ਨੂੰ ਪਵਿੱਤਰ ਦਾ ਸ਼ਹਿਰ ਹੁੰਦਾ ਦਰਜ ਕਰਾਇਆ ਗਿਆ ਠੀਕ ਹੈ ਨਾ ਜੰਦੂ ਚਲੋ ਵੇਖੋ ਜਿਹੜਾ ਸ਼ਹਿਰ ਪਵਿੱਤਰ ਨੇ ਉਹ ਤੇ ਪਵਿੱਤਰ ਹੀ ਨੇ ਪਰ ਇਹ ਸਿਆਸੀ ਗੱਲਾਂ ਨੇ ਉੱਥੇ ਜਾ ਕੇ ਆਨੰਦਪੁਰ ਸਾਹਿਬ ਜਿੰਨਾ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ ਇਹ ਜੰਦੀ ਕਦ ਵੀ ਵਿਧਾਨ ਸਭਾ ਚੁਰ ਸਕਦਾ ਸੀ ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਡੀ ਪਾਰਟੀ ਵੱਲੋਂ ਐਲਾਨ ਕੀਤੇ ਨੇ ਉਹਨਾਂ ਨੂੰ ਦਹਰਾਉਂਦੇ ਨੇ ਦੁਬਾਰਾ ਵੇਸ਼ ਕਰਕੇ ਠੀਕ ਹੈ ਸਿਆਸੀ ਗੱਲ ਉਹਨਾਂ ਕੀਤੀ ਹੈ लोग सारी कल जानਦੇ ਸਰ ਪੰਜਾਬ ਦੀ ਮੌਜੂਦਾ ਹਾਲਾਤ ਦਾ ਕੀ ਹੁਣ ਮੌਜੂਦਾ ਹਾਲਾਤ ਦੇ ਇਹਨਾਂ ਦੇ ਕੀ ਕਹਿਣਾ ਚਾਹੋਗੇ ਤੁਸੀਂ ਕੋਣ ਵਾਲੇ 27 ਦੀਆਂ ਚੋਣਾਂ ਦੇਖੋ 27 ਦੀਆਂ ਚੋਣਾਂ ਤੇ ਲੋਕ ਬੜੇ ਅਤਾਵਲੇ ਨੇ ਮੈਨੂੰ ਵੀ ਤਕਰੀਬਨ 35-40 ਸਾਲ ਹੋ ਗਿਆ ਲੋਕਾਂ ਚ ਵਿਚਰਦੇ ਆ ਰਾਜਨੀਤਿਕ ਤੌਰ ਤੇ ਕਈ ਥਾਈ ਮੈਂ ਚੇਅਰ ਮਿਲ ਰਹੇ ਹਾਂ ਦੋ ਵਾਰੀ ਬਾਦਲ ਸਾਹਿਬ ਦੇ ਨਾਲ ਸਰਕਾਰ ਚ ਹੀ ਰਹੇ ਪਹਿਲੀ ਵਾਰੀ ਹੋਇਆ ਕਿ ਇਹਨੇ ਅਤਾਵਲੇ ਨੇ ਲੋਕ ਤੇ ਕਿਹੜਾ ਵੇਲਾ ਹੋਇਆ ਤੇ 27 ਆਏ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਬਿਕਣਾ ਚਾਹੁੰਦੇ ਨੇ ਕਿਉਂਕਿ ਪੁਰਾਣਾ ਤਜਰਬਾ ਹੈ ਕਿ ਜਦੋਂ-ਜਦੋਂ ਵੀ ਬਾਦਲ ਸਾਹਿਬ ਅੱਗੇ ਆਏ ਪੰਜਾਬ 'ਚ ਸੇਵਾ ਕਰਨ ਲਈ ਉਦੋਂ ਪੰਜਾਬ ਚੰਗੀ ਸ਼ਾਂਤੀ ਵੀ ਰਹੀ ਤੇ ਡਿਵੈਲਪਮੈਂਟ ਵੀ ਕਰਾਈ ਤੇ ਲੱਭਦੀ ਹੈ ਸਵੇਸ਼ ਕਰਕੇ ਲੋਕ ਬੜੇ ਉਤਾਵਲੇ ਨੇ 27 'ਚ ਸਾਨੂੰ ਮੌਕਾ ਦੇਣਗੇ ਸਵੇਸ਼ ਕਰਕੇ ਤੇ ਤੁਹਾਡੇ ਸਾਹਮਣੇ ਹੈ ਸਾਰੀ ਤੁਹਾਨੂੰ ਤੇ ਸਾਨੂੰ ਪੱਤਰਕਾਰ ਨੂੰ ਜਿਆਦਾ ਨਾਲ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮੈਂ ਜੇ ਮਹਿਸੂਸ ਕਰਦਾ ਵੀ ਆਉਣ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਲੋਕ ਜਾਣਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਚਾਹੇ ਲੈਂਡ ਪੋਲਿੰਗ ਦਾ ਮਾਮਲਾ ਹੋਵੇ ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ ਸਰਕਾਰ ਸੁੱਤੀ ਰਹੀ ਪਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜਿਹੜੇ ਨੇ ਉਹ ਸਾਰੇ ਅਲੱਗ ਅਲੱਗ ਕਲਾ ਵਿੱਚ ਰਹੀ ਨਹੀਂ ਤੁਹਾਨੂੰ ਬੱਬੇ ਵਾਲੀ ਸਾਹਿਬ ਨੇ ਹੁਣੇ ਹੀ ਦੱਸਿਆ ਡੀਜ਼ਲ ਵੀ ਪੈਸੇ ਵੀ ਬੀਜ ਵੀ ਔਰ ਉਹਨਾਂ ਦੀਆਂ ਪਾਲੀਆਂ ਦੀ ਕਿਸਾਨਾਂ ਦੀ ਸਫਾਈ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭਪਿੰਦਰ ਸਿੰਘ ਜੀ ਇੰਗੋ ਜੋਧ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ ਹੈ ਤੇਰੇ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਤਾਇਆ ਔਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ ਮਨ ਨੂੰ ਖੁਸ਼ੀ ਹੋਈ ਇਹੋ ਜੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕਰਦੇ ਨੇ ਤੇ ਮੈਂ ਗਰਵ ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਦਾ ਭਾਈਚਾਰੇ ਵਾਸਤੇ ਸਰਦਾਰ ਸਖਬੀਰ ਸਿੰਘ ਬਾਦਲ ਜਿਹੜੇ ਆ ਔਰ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੰਦੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਉਹ ਆਉਣ ਵਾਲੇ ਸਮੇਂ 'ਚ ਵੀ ਹੋਏਗੀ ਔਰ ਤੋਹੀ ਮੈਂ ਇਹ ਗੱਲ ਦਾਵੇ ਨਾ ਕਹਿਣਾ ਸਾਡੇ 8 ਸਾਲ ਹੋ ਗਏ ਨੇ ਸਾਨੂੰ ਬਰਬਾਦ ਕੀ ਹੋਏ ਨੇ ਪੰਜਾਬ ਦੇ ਪਹਿਲਾਂ ਕੈਪਟਨ ਸਾਹਿਬ ਨੇ ਗੁਰਕਾ ਸਾਹਿਬ ਦੀ ਝੂਠੀ ਸੌਂਖਾ ਕੇ ਸਰਕਾਰ ਲਈ ਫਿਰ ਸਾਡੇ ਨਾਲ ਆ ਝੂਠ ਬੋਲ ਕੇ ਛਲ ਕਰਕੇ ਆਮ ਪਾਰਟੀ ਨੇ ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ ਪਰ ਮੈਂ ਇਹ ਗੱਲ ਕਹਾਂ ਵੀ ਕੋਈ ਇੱਟ ਨਹੀਂ ਲੱਗੀ ਕੋਈ ਕੰਮ ਨਹੀਂ ਹੋਇਆ ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂ ਚਲੇ ਗਏ ਦੇਸ਼ ਪੰਜਾਬ ਜਿਹੜਾ ਕਰਜ਼ੇ ਚ ਦਿਨ ਬਦਨ ਡੁੱਬੀ ਗਿਆ ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਵੀ ਫਿਰ ਕਿਹ ਜਤਰੀਏ ਪਾਰਟੀ ਆਏ ਔਰ ਪੰਜਾਬ ਦਾ ਭਲਾ ਹੀ ਉਹਨਾਂ ਦੇ ਕੋਲੋਂ ਹੋ ਸਕਦਾ ਪੰਜਾਬੀਆਂ ਦਾ ਭਲਾ ਹੀ ਹੋ ਸਕਦਾ ਕਿਉਂਕਿ ਵਪਾਰੀ ਵਰਗ ਚਾਹੇ ਦਲਿਤ ਵਰਗ ਲੈ ਲੋ ਚਾਹੇ ਆਪਾਂ ਕਿਸਾਨ ਲੈ ਲਈਏ ਕੋਈ ਵੀ ਵਰਗ ਜਿਹੜਾ ਹੈ ਸਰਕਾਰ ਕੋਲੋਂ ਕੋਈ ਰਾਤ ਨਹੀਂ ਦੇ ਸਕਿਆ ਕਿਉਂਕਿ ਜੋ ਪਾਲਿਸੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਹੂਲਤਾਂ ਦਿੱਤੀਆਂ ਸੀ ਅੱਜ ਜੋ ਸਾਰਾ ਪੰਜਾਬ ਉਹ ਸਹੂਲਤਾਂ ਤੋਂ ਇਹ ਸਰਕਾਰ ਚ ਵੰਝਿਆ ਹੋ ਗਿਆ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ ਨਾ ਆਟਾ ਦਾਲ ਸਕੀਮ ਮਿਲਦੀ ਆ ਨਾ ਸगन ਸਕੀਮ ਮਿਲ ਰਹੀ ਆ ਨਾ ਕੋਈ ਹੋਰ ਜਿਹੜੀ ਆ ਬਾਦਲ ਸਾਹਿਬ ਦੀਆਂ ਸਕੀਮਾਂ ਸਾਨੂੰ ਪਟਾਇ ਕਿਸੇ ਵੀ ਰੂਪ ਦੇ ਵਿੱਚ ਅੱਜ ਪੰਜਾਬ 'ਚ ਟੋਟਲੀ ਜਿਹੜਾ ਬੰਦ ਪਿਆ ਕਿਉਂਕਿ ਦਿੱਲੀ ਤੋਂ ਆਏ ਲਟੇਰੇ ਉਹ ਉੱਥੋਂ ਵਿਲੇ ਹੋਏ ਨੇ ਪੰਜਾਬ ਤੋਂ ਮਾਲ ਲੁੱਟ ਕੇ ਉਧਰ ਦਿੱਲੀ ਨੂੰ ਲਈ ਜਾਂਦੇ ਨੇ ਤੇ ਪੰਜਾਬੀ ਜਿਹੜੇ ਨੇ ਉਹ ਵਿਲੇ ਹੋਏ ਨੇ ਤੇ ਔਰ ਜਿਹੜੀਆਂ ਨੌਕਰੀਆਂ ਨੇ ਉਹ ਵੀ ਦਿੱਲੀ ਦੇ ਪੈਟਰਨ ਦੇ ਉੱਤੇ ਬਾਹਰ ਦੇ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਆ। ਭਾਈ ਗਿੱਦੀ ਫਤਿਹ ਅਸੀਂ ਪਹਿਲਾ ਸਭ ਤੋਂ ਪਹਿਲਾਂ ਹੀ ਸਾਨੀ ਸਾਹਿਬ ਬੀਜੇਪੀ ਜਿਹੜਾ ਹੁਣ ਰੇਸੀ ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਟੁੱੜਿਆ ਸੀ ਨਾਲ ਅੰਕਲ ਮੇਸ਼ਮਾ ਜੁਣੀ ਉਦੋਂ ਦਾ ਮੈਂ ਟੁੱੜਿਆ ਹਾਂ ਪਰ ਮੈਂ ਦੂਜੀ ਪਾਰਟੀ ਜੀ ਕਾਂ ਆਇਆ ਕੀ ਵੇਖਣਾ ਕੀ ਹਵਾਜੋ ਹੋ ਗਈ ਸਾਰਿਆਂ ਦੇ ਨਾਲ ਹੀ ਤੁਹਾਨੂੰ ਪਤਾ ਹਵਾ ਹੋਈ ਆ ਪਰ ਉਹ ਹਵਾ ਹਵਾ ਹੀ ਰਹਿ ਗਈ ਆ ਕੋਈ ਉਹਦਾ ਫਾਇਦਾ ਨਹੀਂ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਅੱਜ ਬੱਬੇ ਵਾਲੀ ਅੰਕਲ ਨੇ ਨਰੇਸ਼ਮਾ ਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ ਜਿੱਥੇ ਲੋਕ ਕਿਸੇ ਵੀ ਲੋੜ 'ਤੇ ਮੈਂ ਹਾਜ਼ਰ ਆਂ ਬਾਕੀ ਮੇਰੇ ਤੇ ਵਾਕਈ ਹੀ ਇੰਨਾ ਪ੍ਰੈਸ਼ਰ ਪਿਆ ਚਾਰ-ਪੰਜ ਦਿਨ ਤੋਂ ਕਿ ਪਿਛੇ ਹਟ ਜਾ ਜੀ ਜਿਉਂ ਆ ਹੋ ਜੂਗਾ ਹੋ ਜੂਗਾ ਮੇਰੀ ਵੀ ਜ਼ਬਾਨ ਹੀ ਜੇ ਮੈਂ ਅੰਕਲੋਂ ਨਾ ਜ਼ਬਾਨ ਕਰ ਲਈਏ ਤਾਂ ਮੈਂ ਡਟਣਾ ਤੇ ਮੈਂ ਡਟਿਆ ਪਿਆ ਜੇ ਤਾਂ ਮੇਰੇ ਚ ਡਟ ਕੇ ਰਾਵਾਂਗਾ ਤਾਂ ਪੂਰੀ ਸਰ ਲੱਗਦਾ ਮਾਨ ਸਰਕਾਰ ਮਿਲੇਗਾ ਚੌਂਕੀ ਕਾਲੀ ਦਾ ਚਾਮ ਪੂਰਾ ਪੂਰਾ ਸਰ ਦੇ ਵਿੱਚ ਸੀਨੀਅਰ ਵਾਈਸ ਤੁਹਾਨੂੰ ਆਪ ਹੀ ਪਤਾ ਲੱਗੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ ਤੇ ਮੈਂ ਪੂਰਾ ਸਾਥ ਵਾਂ ਨਾਲ ਅੰਕਲੋਂਾਂ ਦੇ ਜੋ ਕਹਿਣਗੇ ਜਿੱਥੇ ਕਹਿਣਗੇ ਪਾਰਟੀ ਨਾਮ ਮੈਂ ਡਟਿਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ